ਪਾਸ ਦਾ
70 ਲੱਖ ਰੁਪਈਆਂ ਦੀ ਕਾਰ ਸੀ ਤੇ ਹੁਣ ਦੇ ਦਾਂਗੇ 16 ਲੱਖ।
16 ਲੱਖ ਰੁਪਏ ਆਪਣੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਿਤੇ ਵੀ ਸੌਦਾ।
ਮਾਡਲ। ਹਾਂਜੀ ਬਈ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਬਾਈ ਅੱਜ ਆਪਾਂ 78 ਸੈਕਟਰ ਦੇ ਵਿੱਚ ਖੜਿਆ ਸਟੀਲ ਡੀਲਸ ਦੇ ਉੱਤੇ, ਤੇ ਕਾਰਾਂ ਦੀ ਗੱਲ ਕਰੀਏ ਲਗਭਗ 50 ਕਾਰਾਂ ਹੋਣਗੀਆਂ ਜਿਹੜੀਆਂ ਦੋ ਪਾਰਟ ਦੇ ਵਿੱਚ ਦਊਂਗਾ। ਜੇ ਤੁਹਾਨੂੰ ਅਲਟੋ ਦੀ ਗੱਲ ਕਰਾਂ, ਲਗਭਗ 8-10 ਅਲਟੋ ਕਾਰਾਂ, 7-8 ਤੁਹਾਨੂੰ i20 ਕਾਰਾਂ, ਹੋਂਡਾ ਸਿਟੀਆਂ 4-5 ਹੋ ਗਿਆ, ਵਰਨਾ 4-5 ਹੋ ਗਿਆ, ਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਕਾਰਾਂ ਜਿਹੜੇ ਮਿਕਸ ਸੈਗਮੈਂਟ ਦੀ ਗੱਲ ਕਰਾਂ, ਸਾਰੀਆਂ ਕਾਰਾਂ ਤੁਹਾਨੂੰ ਮੈਂ ਇਸ ਬਲੌਗ ਦੇ ਵਿੱਚ ਦਊਂਗਾ। ਤੇ ਪੇਪਰਾਂ ਵਗੈਰਾ ਦੀ ਪੂਰੀ ਸ਼ੋਰਟ ਹੀ ਰਹੂਗੀ। ਬਾਈ ਹੋਰਾਂ ਵੱਲੋਂ ਜਿਹੜੀ ਵੀ ਕਾਰ ਮਿਲੂਗੀ ਉਹ ਕਾਰ ਹੋਊਗੀ
ਇੰਜਨ ਗੇਅਰ
ਨੰਬਰ 1 ਨੰਬਰ, ਠੀਕ ਹੈ।
ਇੱਕ ਨੰਬਰ ਆ। ਤੇ ਪੇਪਰਾਂ ਦੀ ਵੀ ਆਪਣੀ ਸਾਰੀ ਟਰਾਂਸਫਰ ਦੀ ਫੁੱਲ ਰਿਸਪੌਂਸਿਬਿਲਟੀ ਰਹੂਗੀ।
ਹਾਂ ਹਾਂ ਓਕੇ ਜੀ ਬਾਈ। ਤੇ ਬਾਈ ਜਿਹੜੀਆਂ ਕਾਰਾਂ ਨੇ, ਮਤਲਬ ਗੱਲ ਕਰਾਂ ਵੀ ਕੋਈ ਇਹ ਤਾਂ ਨਹੀਂ ਕਿ ਆਪਣੀ ਕੋਈ ਲੱਗੀ ਵੱਜੀ ਕਾਰ, ਕੋਈ ਮੇਜਰ ਪੇਂਟ ਦੀ?
ਵੀਰ ਆਪਣੀ ਕੋਈ ਮੇਜਰ ਨਹੀਂ, 90 80 90% ਆਪਣੀ ਸਾਰੀ ਕਾਰਾਂ ਦੇ ਓਰੀਜਨਲ ਪੇਂਟ ਦੀਆਂ ਹੋਣਗੀਆਂ ਭਰਾ।
ਠੀਕ ਹੈ ਜੀ।
ਕੋਈ 5-10 ਕਿਸੇ ਬੰਪਰ ਬੰਪਰ ਟੱਚਿੰਗ ਹੋ ਗਿਆ, ਕੋਈ ਫੈਂਡਰ ਹੋ ਗਿਆ, ਬੋਨਟ ਹੋ ਗਿਆ, ਇਸ ਤੋਂ ਵੱਧ ਕੋਈ ਹਾਂ ਚੇਂਜ ਵਗੈਰਾ ਕਿਸੇ ਪਾਰਟ ਦਾ ਨਹੀਂ ਹੈਗੀ।
ਠੀਕ ਆ।
ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਆਪਣੀ ਆਪਣੀ ਫੁੱਲ ਗਾਰੰਟੀ।
ਠੀਕ ਹੈ ਜੀ।
ਜਿਹੜੇ ਉੱਚੇ ਮਾਡਲਾਂ ਦੀ।
ਹਾਂ ਹਾਂ। ਤੇ ਬਈ ਆਪਣੇ ਪ੍ਰਾਈਮ ਮਾਰਕੀਟ ਆ ਨਾ ਇਹ?
ਹਾਂਜੀ, ਸੈਕਟਰ 78 ਪ੍ਰਾਈਮ ਮਾਰਕੀਟ, ਬੈਕ ਸਾਈਡ ਤੇ।
ਸੋਹਾਣਾ ਸਾਹਿਬ ਦੇ ਬੈਕ ਸਾਈਡ। ਠੀਕ ਆ। ਤੇ ਪਹਿਲੀ ਕਾਰ ਬਰੇਜ਼ਾ, ਮਾਡਲ ਕਿਹੜਾ?
ਵੀਰ 2018 ਮਾਡਲ ਹੈ, ZDI plus.
ਠੀਕ ਆ।
ਪੁਸ਼ ਬਟਨ ਵਾਲੀ, ਕਰੂਜ਼ ਕੰਟਰੋਲ, ਐਪਲ ਤੇ ਐਂਡਰੋਇਡ ਕਾਰਪਲੇ ਲੱਗਿਆ ਹੋਇਆ ਸਿਸਟਮ ਦੇ ਵਿੱਚ, Automatic climate control, top end model, smart key entry car ਦੀ।
ਠੀਕ ਆ।
ਬਹੁਤ ਸੋਹਣੀ ਕਾਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਦੋਨੋਂ ਚਾਬੀਆਂ, ਸਟੱਪਣੀ ਅਨਯੂਜ਼ਡ ਹੈ ਕਾਰ ਦੀ। ਹਾਂ, ਕਾਰ ਦੇ ਦਾਂਗੇ 7.25 ਲੱਖ ਰੁਪਏ ਦੀ। ਕਰੂਜ਼ ਕੰਟਰੋਲ, ਹਾਂ, ਇਹ ਟੌਪ ਐਂਡ ਮਾਡਲ ਹੈ ਵੀਰ, ਕਰੂਜ਼ ਕੰਟਰੋਲ ਵਾਲਾ ਜੀ, ਪੁਸ਼ ਬਟਨ ਵਾਲਾ। ਹਾਂਜੀ।
ਲੈ ਵੀ ਇੱਕ ਵਾਰ ਅੰਦਰੋਂ ਕਾਰ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਬਾਈ ਬਹੁਤ ਸੋਹਣੀ ਪਈ ਆ। ਮੈਨੂੰ ਨਹੀਂ ਲੱਗਦਾ ਤੁਹਾਨੂੰ ਸ਼ਾਇਦ ਕਿਸੇ ਤਰ੍ਹਾਂ ਦੀ ਕੋਈ ਟਰਾਈ ਲੈਣ ਦੀ ਲੋੜ ਪਈ ਹੋਊਗੀ, ਹਨਾ?
ਹਾਂਜੀ।
ਕਾਰ ਦੀ ਕੰਡੀਸ਼ਨ A1 ਪਈ ਆ ਤੁਹਾਡੇ ਸਾਹਮਣੇ, ਕਮੀ ਕੋਈ ਨਹੀਂ ਕਾਰ 'ਚ, ਜਿੱਦਾਂ ਆਪਾਂ ਦੇਖ ਰਹੇ ਹਾਂ ਬਈ ਨਾ। ਬਾਕੀ ਆਓ ਟਰਾਈ ਲਓ ਜਿੱਦਾਂ ਤੁਹਾਨੂੰ ਚਾਹੀਦੀ ਆ ਬਈ, ਹਨਾ?
ਹਾਂਜੀ ਵੀਰ, ਹਾਂਜੀ।
ਤੇ ਇਹ ਕਾਰ ਡੀਜ਼ਲ ਦੇ ਵਿੱਚ?
ਡੀਜ਼ਲ ਦੇ ਵਿੱਚ, ZDI plus.
Owner first?
Owner ਪਹਿਲਾ ਜੀ।
ਠੀਕ ਆ।
ਇੰਸ਼ੋਰੈਂਸ ਵੀ ਹੈਗੀ ਹੈ ਕਾਰ ਦੀ, ਸਟੱਪਣੀ ਅਨਯੂਜ਼ਡ, ਦੋਨੋਂ ਚਾਬੀਆਂ।
ਰੇਟ ਸੀ ਕਾਰ ਦਾ?
7.25 ਲੱਖ ਰੁਪਏ ਆਸਕਿੰਗ ਹੈ ਜੀ, ਬਾਕੀ ਮੌਕੇ ਤੇ ਬਹਿ ਕੇ ਮਾਣ ਤਾਣ ਕੋਈ ਵੀ ਬੰਦਾ।
ਮਾਡਲ 2000
18, ZDI plus.
Finance ਕਿੰਨਾ ਕਰਾ ਦਾਂਗੇ?
6.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ ਕਾਰ।
6.5 ਲੱਖ ਰੁਪਏ।
ਮਤਲਬ 60 70 65 70 ਹਜ਼ਾਰ ਦੇ ਕੇ ਬੰਦਾ
ਲੱਖ ਮੰਨ ਲਈਏ, 1 ਲੱਖ ਰੁਪਏ ਦੇ ਕੇ ਕਾਰ ਦੇ ਉੱਤੇ ਬਾਈ ਬਾਕੀ ਫਾਈਨਾਂਸ ਕਰਾ ਦਾਂਗੇ। ਆਹ ਆ ਗਈ ਵੀਰੇ ਕਾਰ।
ਅੱਗੇ ਆ ਗਈ ਭਾਜੀ 2010 ਮਾਡਲ, 30 ਤੱਕ ਪਾਸ, SX petrol. PB 65 number ਹੈ। ਇੱਕੋ ਰੇਟ ਕਰ ਦਾਂਗੇ 1,65,000 ਦੇ ਜੀ।
1,65,000 ਰੁਪਏ। ਲਓ ਵੀ ਅੰਡਰ 2 ਲੱਖ ਦੇ ਵਿੱਚ ਗੱਲ ਕਰੀਏ ਵੀ ਆਹ ਕਾਰ ਆ ਗਈ ਸਡਾਨ। ਜੇ ਕਿਸੇ ਨੇ ਕਾਰ ਲੈਣੀ ਆ ਲਿਜਾ ਸਕਦੇ। ਅਗਲੀ ਆ ਗਈ ਵੈਂਟੋ।
ਵੈਂਟੋ ਜੀ, 2011 ਮਾਡਲ, 11 ਮਾਡਲ ਹੈ।
ਹਾਂ ਹਾਂ ਡੀਜ਼ਲ?
PB number ਹੈ। ਡੀਜ਼ਲ ਦੇ ਵਿੱਚ, ਡੀਜ਼ਲ। 2 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ।
2 ਲੱਖ।
ਟੌਪ ਐਂਡ ਮਾਡਲ, ਹਾਈ ਲਾਈਨ ਵਾਲਾ।
ਲੈ ਵੀ 5 ਸਟਾਰ ਰੇਟਿੰਗ ਦੀ ਕਾਰ ਆ ਤੇ 2 ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜਾਣੀ ਤੁਹਾਨੂੰ। ਆ ਗਈ ਬਰੀਓ, ਇਹ ਮਾਡਲ?
ਅੱਗੇ ਆ ਗਈ ਹੋਂਡਾ ਬਰੀਓ। 2012, ਰਜਿਸਟਰਡ 13।
ਠੀਕ ਆ।
ਚੰਡੀਗੜ੍ਹ ਨੰਬਰ ਦੀ ਹੈ, ਫਸਟ ਓਨਰ ਦੀ ਕਾਰ ਹੈ।
ਹੂੰ ਹੂੰ
ਇੱਕੋ ਰੇਟ ਕਰ ਦਾਂਗੇ 1,75,000 ਰੁਪਏ ਦੀ।
175 ਦੇ ਵਿੱਚ।
ਹਾਂਜੀ।
ਲੈ ਆਹ ਇਹ ਕਿਹੜੀ ਆਲਟੋ ਵੀਰੇ?
ਆ ਗਈ 2010 ਮਾਡਲ।
1002।
1002 ਪੇਡ ਨੰਬਰ ਲੱਗਿਆ ਹੋਇਆ।
ਹਾਂਜੀ ਹਾਂ।
1,35,000 ਦੇ ਦਾਂਗੇ, 10 ਮਾਡਲ, 30 ਤੱਕ ਪਾਸ।
ਠੀਕ ਆ। ਅਗਰ ਤੁਸੀਂ ਨੰਬਰ ਵੀ ਲਵਾਉਣ ਜਾਓ, ਮੈਨੂੰ ਲੱਗਦਾ 10 15 20 ਹਜ਼ਾਰ ਦਾ ਤਾਂ ਨੰਬਰ ਲੱਗੂਗਾ ਹੀ ਲੱਗੂਗਾ।
ਹਾਂਜੀ ਵੀਰ, ਹਾਂਜੀ।
ਹਾਂਜੀ ਹਾਂ। ਤੇ ਆਹ ਵੀਰੇ ਕਿਹੜਾ ਮਾਡਲ ਹੈ?
ਅੱਗੇ ਆ ਗਈ 2016, ਰਜਿਸਟਰਡ 17। i10 ਹੈ ਵੀਰ, ਪੈਟਰੋਲ ਦੇ ਵਿੱਚ, 2.5 ਲੱਖ ਦੀ ਕਾਰ ਦੇ ਦਾਂਗੇ, 2 2.25 ਦਾ ਕਾਰ ਦੇ ਉੱਪਰ ਲੋਨ ਵੀ ਕਰਾ।
ਲਾ ਵੀ 2.5 ਲੱਖ ਰੁਪਏ ਦੇ ਵਿੱਚ ਕਾਰ ਤੇ ਥੋੜੇ ਜਿਹੇ ਪੈਸੇ ਦੇ ਕੇ ਵੀ ਤੁਸੀਂ ਕਾਰ ਲੈ ਜਾ ਸਕਦੇ ਹੋ।
16/17 ਹੈ।
ਤੇ ਆ ਆ ਗਈ ਅਗਲੀ।
ਅਗਲੀ ਆ ਗਈ ਜੀ, 2010 ਮਾਡਲ ਹੈ, 30 ਤੱਕ ਪਾਸ ਹੈ, 1,45,000 ਦੇ ਕਾਰ ਨੂੰ ਟਾਇਰ ਲੋਏ ਲੱਗੇ ਹੋਏ, ਮੈਗਨਾ ਵੇਰੀਐਂਟ ਹੈ।
ਠੀਕ ਹੈ ਜੀ ਬਾਈ। ਲੈ ਵੀ ਆ ਆ ਗਈ ਇਕੋ ਸਪੋਰਟ ਬਈ, ਗੱਲ ਕਰਾਂ ਮੈਂ ਫੁੱਲ ਬਿਲਡ ਕੁਆਲਿਟੀ ਵਾਲੀ ਕਾਰ ਹੈ।
ਹਾਂਜੀ, 5 ਸਟਾਰ।
ਇਹ ਕਾਰ ਲਿਆ ਸਕਦਾ ਬਾਈ। ਪਹਿਲਾਂ ਇੱਕ ਵਾਰ ਅੰਦਰੋਂ ਝਾਤੀ ਮਰਾ ਦੇ ਕਾਰ ਦੇ, ਆ ਚੈੱਕ ਕਰੋ ਬਾਈ, ਅੰਦਰੋਂ ਕਾਰ ਦੇਖ ਲਓ, ਕੰਡੀਸ਼ਨ ਵਾਈਜ਼ ਵਧੀਆ ਪਈ ਆ, ਬਿਲਡ ਕੁਆਲਿਟੀ ਦਾ ਟੌਪ ਦੀ ਹੁੰਦੀ ਹੁੰਦੀ ਹੈ ਬਾਈ, ਹਨਾ? ਆਪਾਂ ਕਹਿੰਦੇ ਮਿੰਨੀ ਟੈਂਕ ਬਣਾਇਆ ਹੋਇਆ ਕੰਪਨੀ ਨੇ। ਤੇ ਇਹ ਕਾਰ ਹੈ ਜੋ ਫਰੰਟ ਦਿਖਾ ਦਿਓ ਤੁਹਾਨੂੰ। ਨੰਬਰ ਕਿੱਥੇ ਦਾ ਤੁਹਾਡਾ? PB07।
Hoshiarpur ਦਾ ਨੰਬਰ ਹੈ ਵੀਰੇ।
ਹਾਂਜੀ ਹਾਂ।
ਡਾਕਟਰ ਦੀ ਕਾਰ ਹੈ। 90,000 ਚੱਲੀ ਹੋਈ ਹੈ, 80 90,000 ਚੱਲੀ ਹੋਈ ਕਾਰ। ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਆਪਣੀ ਫੁੱਲ ਗਾਰੰਟੀ ਹੈ ਕਾਰ ਦੀ। 4.25 ਲੱਖ ਦੀ ਕਾਰ ਨੇ, 3.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ। ਬਾਕੀ ਮਾੜਾ ਮੋਟਾ ਕੋਈ ਮੌਕੇ ਤੇ ਬਹਿ ਕੇ ਮਾਣ ਤਾਣ ਕਰਦਾ।
ਲਓ ਜੀ, ਆ ਆ ਗਈ ਆਪਣੀ ਡਿਜ਼ਾਇਰ।
ਡਿਜ਼ਾਇਰ, ਹਾਂਜੀ।
ਮਾਡਲ ਵੀਰੇ?
2014 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਬਹੁਤ ਸੋਹਣੀ ਕਾਰ ਹੈ, ਇੰਜਨ ਗੇਅਰ ਮੇਜਰ ਇੰਟੀਰੀਅਰ ਦੀ ਬਹੁਤ ਸੋਹਣੀ ਹੈ। ਇੱਕੋ ਰੇਟ ਕਰ ਦਾਂਗੇ 3,60,000 ਰੁਪਏ ਦੀ, ਕਾਰ ਦੇ ਉੱਪਰ 3 ਲੱਖ ਦਾ ਲੋਨ ਵੀ ਕਰਾ ਦਾਂਗੇ।
3 ਲੱਖ ਦਾ ਲੋਨ ਵੀ ਕਰਾ ਦਾਂਗੇ ਕਾਰ ਦੇ ਉੱਤੇ। ਦੇਖੋ ਵੀ ਕੋਈ ਪੇਂਟ ਖਰਚਾ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ A1 ਹੈ, ਕੋਈ ਬੰਪਰ ਸ਼ੰਪਰ ਪੇਂਟ ਹੋ ਸਕਦਾ ਜਿੱਦਾਂ ਬਾਈ ਕਹਿੰਦੇ ਹੁੰਦੇ ਨੇ ਬਾਈ, ਹਨਾ? ਲਓ ਜੀ, ਆ ਆ ਗਈ ਹੋਂਡਾ ਦੀ ਅਮੇਜ਼ ਬਾਈ।
ਹਾਂਜੀ ਹਾਂ।
ਤੇ ਇਹ ਮੈਨੂਅਲ ਵੀਰੇ?
ਮੈਨੂਅਲ ਵੀਰੇ, ਪੈਟਰੋਲ ਦੇ ਵਿੱਚ ਹੈ ਜੀ। ਹਾਂ, ਪੈਟਰੋਲ ਦੇ ਵਿੱਚ, 2019 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, ਟਾਇਰ ਲੋਏ ਲੱਗੇ ਹੋਏ ਹੈ, ਇੰਸ਼ੋਰੈਂਸ ਹੈਗੀ ਹੈ ਕਾਰ ਦੀ, ਟੱਚ ਵਾਲਾ ਸਿਸਟਮ ਲੱਗਿਆ ਹੋਇਆ, ਜਿੱਦਾਂ ਦਾ ਇੰਟੀਰੀਅਰ ਉਦਾਂ ਦੇ ਸ਼ੀਟ ਕਵਰ ਲੱਗੇ ਹੋਏ ਆ, ਬਲੈਕ ਬੀਚ ਲੱਗੇ ਹੋਏ ਆ। ਬਹੁਤ ਸੋਹਣੀ ਕਾਰ ਹੈ ਵੀਰ, 60 65,000 ਚੱਲੀ ਹੈ ਕਾਰ।
ਠੀਕ ਹੈ ਜੀ।
ਕਾਰ ਦੇ ਦਾਂਗੇ 4,65,000 ਦੀ, ਕਾਰ ਦੇ ਉੱਪਰ ਕਿਸੇ ਭਰਾ ਦੀ ਵਧੀਆ ਪ੍ਰੋਫਾਈਲ ਹੈ, 4 ਲੱਖ ਦਾ ਲੋਨ ਵੀ ਕਰਾ ਦਾਂਗੇ।
ਲਓ ਜੀ, ਅੰਦਰੋਂ ਕਾਰ ਚੈੱਕ ਕਰ ਲਓ, ਅੰਦਰੋਂ ਬਹੁਤ ਸੋਹਣੀ ਪਈ ਹੈ ਕਾਰ ਤੇ ਇਹ ਲਿਜਾ ਸਕਦੇ ਹੋ ਵੀ। ਐਵਰੇਜ ਤਾਂ ਸੋਹਣੀ ਦੇ ਦਿੰਦੀ ਹੈ ਵੀਰੇ?
ਐਵਰੇਜ ਪੈਟਰੋਲ ਦੀ ਵੀਰ 22 23, ਹੋਂਡਾ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਕਾਮਯਾਬੀ ਪੈਟਰੋਲ ਦੇ ਵਿੱਚ ਹੈ ਜੀ।
ਠੀਕ ਹੈ ਜੀ ਬਾਈ।
ਹਾਂਜੀ ਹਾਂ।
ਤੇ ਇਹ ਕਾਰ ਤੁਸੀਂ ਲਿਆ, ਰੇਟ ਸੀ ਕਾਰ ਦਾ?
ਕਾਰ ਦਾ ਰੇਟ ਹੈਗਾ 4,65,000 ਰੁਪਏ ਜੀ।
465। ਤੇ ਆ ਆ ਗਈ ਹੋਂਡਾ ਅਮੇਜ਼, ਇਹ ਪੈਟਰੋਲ ਡੀਜ਼ਲ ਵੀ?
ਪੈਟਰੋਲ ਡੀਜ਼ਲ ਹੈ ਜੀ। ਇਹ ਹੈਗੀ ਪੁਰਾਣੀ ਸ਼ੇਪ, 2014 ਮਾਡਲ।
ਠੀਕ ਹੈ ਜੀ।
ਲੋਕਲ ਪੰਚਕੂਲਾ ਨੰਬਰ ਹੈ। 3 ਲੱਖ ਰੁਪਏ ਕਹਿੰਦਾ, ਮਾੜਾ ਮੋਟਾ ਮੌਕੇ ਤੇ ਕੇ ਮਾਣ ਤਾਣ ਕਰ ਦਾਂਗੇ ਜੀ। ਕਾਰ ਦੇ ਉੱਪਰ 2.5 ਲੱਖ ਰੁਪਏ ਦਾ ਕਿਸੇ ਬੰਦੇ ਦੇ
ਇਹ ਵੀ ਲੋਕਲ। ਅੱਛਾ, ਆਪਣੇ ਜਿਹੜੇ ਸਾਰੀਆਂ ਕਾਰਾਂ ਸਾਰੀਆਂ ਲੋਕਲ ਨੰਬਰ?
ਲੋਕਲ ਨੰਬਰ ਹੈ ਜੀ, ਪੰਚਕੂਲਾ, ਚੰਡੀਗੜ੍ਹ, ਮੋਹਾਲੀ।
ਆਹ
ਇਹ ਆ ਗਈ ਜੀ 2018 ਮਾਡਲ K10, automatic ਹੈ, ਫਸਟ ਓਨਰ ਦੀ ਕਾਰ ਹੈ, 3,15,000 ਦੀ ਕਾਰ ਦਾਂਗੇ, ਕਾਰ ਦੇ ਉੱਪਰ 260 65 ਦਾ ਲੋਨ ਵੀ ਕਰਾ ਦਾਂਗੇ। 3,15,000 ਦੀ 18 ਮਾਡਲ K10 automatic ਬਾਈ। ਲੋਕ K10 normal ਦੇ 3-3 ਲੱਖ ਰੁਪਏ ਮੰਗਦੇ ਆ ਮਾਰਕੀਟ ਦੇ ਵਿੱਚ, ਇਹ ਆਟੋਮੈਟਿਕ ਹੈ।
ਆਟੋਮੈਟਿਕ ਕਾਰ ਹੈ, ਰੇਟ ਕਾਰ ਦਾ?
3,15,000।
15,000, 3,15,000।
ਨੰਬਰ ਵੀ ਛੋਟਾ ਲੱਗਿਆ ਹੈ, 0368।
ਇੱਕ ਵਾਰ ਬਈ ਪੂਰੀ ਐਨ ਦਿਖਾ ਦਿਓ ਕਾਰ ਨੂੰ ਫਰੇਮ ਦੇ ਵਿੱਚ, ਚੈੱਕ ਕਰ ਲਓ ਕਾਰ ਦੀ ਕੰਡੀਸ਼ਨ A1 ਪਈ ਆ, ਪੂਰੀ ਵਧੀਆ ਪਈ ਆ। ਆਟੋਮੈਟਿਕ, ਗੇਅਰ ਸ਼ਿਫਟਿੰਗ ਵਗੈਰਾ ਓਕੇ ਵੀਰੇ ਕਾਰ ਦੀ?
ਹਾਂਜੀ, ਸਭ ਕੁਝ ਵੀਰ। ਕਾਰ ਦੀ ਆਪਣੀ ਇੰਜਨ ਗੇਅਰ ਤੇ ਮੇਜਰ ਐਕਸੀਡੈਂਟ ਦੀ ਗਾਰੰਟੀ ਹੈ ਜੀ। ਕਾਰ 80 90 ਹਜ਼ਾਰ ਚੱਲੀ ਹੈ, ਸਾਰੀ ਕਾਰ ਓਰੀਜਨਲ ਹੈ ਭਾਜੀ ਤੁਹਾਡੇ ਸਾਹਮਣੇ।
ਆ ਆ ਗਈ ਆਪਣੀ ਕਵਿਡ।
ਕਵਿਡ, ਹਾਂਜੀ। 2016 ਮਾਡਲ ਹੈ, ਐਸੇ ਪ੍ਰਾਈਸ ਤੇ ਕਰ ਦਾਂਗੇ, ਮਾਰਕੀਟ ਕਿਤੇ ਨਹੀਂ ਮਿਲ ਸਕਦੀ ਯਾਰ। ਕਾਰ ਦੇ ਉੱਪਰ ਪੂਰੇ ਦਾ ਪੂਰਾ ਲੋਨ ਵੀ ਕਰਾ ਦਾਂਗੇ। ਹਾਂਜੀ। 1,75,000 ਦੀ ਕਾਰ ਦੇ ਦਾਂਗੇ, 1,75,000 ਦੀ, 2016 ਮਾਡਲ।
16 ਮਾਡਲ।
ਹਾਂਜੀ ਹਾਂ।
16 ਮਾਡਲ ਕਾਰ, 1.75 ਲੱਖ ਦੀ ਕਾਰ ਦੇ ਦਾਂਗੇ ਤੇ ਸਾਰੇ ਦਾ ਸਾਰਾ ਫਾਈਨਾਂਸ ਹੋ ਜੂ, ਕੁਝ ਲੈ ਕੇ ਆਉਣ ਦੀ ਲੋੜ ਨਹੀਂ।
ਹਾਂਜੀ ਹਾਂ।
ਤੇ ਆ ਆ ਗਈ ਐਸਟੀਮ ਲਾ।
ਅੱਗੇ ਅੱਗੇ ਐਸਟੀਮ, ਹਾਂਜੀ ਹਾਂ।
ਕਿਸੇ ਦੇ ਦਾਦੇ ਪੜਦਾਦਿਆਂ ਨੇ ਵਰਤੀ ਹੋਈ ਕਾਰ ਹਨਾ, ਗੱਲ ਕਰਾਂ ਵੀ ਹਨਾ, ਬਹੁਤ ਪੁਰਾਣੀ ਕਾਰ ਹੈ।
ਤੁਹਾਡੇ ਸਾਹਮਣੇ ਭਾਜੀ ਡਿਫੈਂਸ ਦੇ ਬੰਦਿਆਂ ਦੀ ਕਾਰ ਹੈ, ਬਹੁਤ ਵਧੀਆ ਕਾਰ ਹੈ, ਇੰਜਨ ਗੇਅਰ ਤੇ ਉਹ ਵੀ ਪੈਟਰੋਲ ਦੇ ਵਿੱਚ ਹੈ।
ਹਾਂਜੀ ਹਾਂ।
ਫਸਟ ਓਨਰ ਦੀ ਕਾਰ ਹੈ, 2007 ਮਾਡਲ ਹੈ, 27 ਤੱਕ ਪਾਸ ਹੈ। ਕਾਰ ਬਹੁਤ ਸੋਹਣੀ ਹੈ, VXI ਹੈ ਉਸ ਟਾਈਮ ਦੀ, ਚਾਰੋਂ ਪਾਵਰ ਵਿੰਡੋ ਵਾਲੀ 7 ਮਾਡਲ ਦੇ। ਕਾਰ ਦੇ ਦਾਂਗੇ ਜੀ ਆਪਾਂ 85,000 ਰੁਪਏ ਦੀ, ਮਾਤਰ 85,000 ਰੁਪਏ ਦੀ।
ਠੀਕ ਹੈ।
ਹਾਂ।
ਤੇ ਆਹ ਦੇਖੋ ਵੀ ਸੀਟ ਐਡਜਸਟਮੈਂਟ ਉੱਤੇ ਥੱਲੇ ਸਾਰਾ ਕੁਝ ਹਨਾ।
ਹਾਂਜੀ ਹਾਂ।
ਇਹ 'ਚ ਹੈਗਾ ਸੀਗਾ ਉਸ
ਇਹ ਉਸ ਟਾਈਮ ਦੀ ਟੌਪ ਐਂਡ ਮਾਡਲ ਹੈ ਭਾਜੀ VXI, ਜਿਆਦਾ LXI ਵੀ। ਰੀਅਰ ਸਪੋਇਲਰ ਵਗੈਰਾ ਤੁਹਾਡੇ ਸਾਹਮਣੇ ਲੱਗਿਆ ਹੋਇਆ ਕਾਰ ਦਾ ਕੋਈ ਪੀਸ ਆਪਾਂ ਨੇ ਪੇਂਟ ਨਹੀਂ ਕਰਿਆ, ਜਿੱਦਾਂ ਦੀ ਹੈ ਉਦਾਂ ਦੀ ਹੀ ਖੜੀ ਹੈ ਜੀ ਕਸਟਮਰ ਦੀ।
ਜਿਹਦੇ ਲਵੇ ਇਹ ਕਾਰ ਹੁੰਦੀ ਸੀਗੀ ਉਹਨੂੰ ਮੰਨਿਆ ਜਾਂਦਾ ਸੀ ਵੀ ਬੰਦਾ ਜਾਂਦਾ ਕੋਈ ਨਾ ਕੋਈ।
ਭਾਜੀ ਉਸ ਟਾਈਮ ਡਿਫੌਗਰ ਬਹੁਤ ਹੀ ਘੱਟ ਕਰਨ ਉਸ ਟਾਈਮ
ਹੈਗਾ ਸੀ। ਚੈੱਕ ਕਰ ਲਓ ਬਈ ਹਨਾ। ਤੇ ਇਹ ਕਾਰ ਆ ਬਈ ਤੇ 85,000 ਰੁਪਏ ਦੇ ਵਿੱਚ ਕਾਰ ਮਿਲ ਜਾਣੀ ਆ।
85,000 ਰੁਪਏ ਦੀ ਮਾਤਰ। ਡਿੱਗੀ ਵਾਲੀ ਹੈ।
ਡਿੱਗੀ ਵਾਲੀ, ਜੇ ਕਿਸੇ ਨੇ ਤਿਆਰ ਕਰਾ ਕੇ ਜਿੱਦਾਂ ਹਨਾ ਘਰੇ ਹੁੰਦਾ ਵੀ ਯਾਰ ਸ਼ੌਂਕ ਨੂੰ ਰੱਖਣੀ ਆ, ਤਾਂ ਇਹ ਰੱਖ ਸਕਦੇ ਆ ਕਾਰ।
ਵੈਸੇ ਵੀ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਬਹੁਤ ਸੋਹਣੀ ਕਾਰ ਹੈ ਜੀ।
ਓਕੇ, ਆ K10 model ਵੀਰੇ?
2014 ਮਾਡਲ ਹੈ, ਫਸਟ ਓਨਰ ਦੀ ਕਾਰ ਹੈ, 2,35,000 ਦੀ ਕਾਰ ਦੇ ਦਾਂਗੇ, 2 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ।
ਇਹ ਸ਼ੇਪ ਦੀ ਬਹੁਤ ਡਿਮਾਂਡ ਕਰਦੇ ਆ ਲੋਕ, ਪੁਰਾਣੀ ਸ਼ੇਪ ਦੀ K10 ਚਾਹੀਦੀ ਹੈ, K10 ਚਾਹੀਦੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਰੱਖ ਸਕਦੇ ਆ ਵੀ ਤੁਸੀਂ ਕਾਰ ਆਪਦੇ ਇੱਕ ਵਿਸ਼ੇਸ਼ ਵਿੱਚ। ਤੇ ਅਗਲੀ ਆ ਗਈ ਆਪਣੀ ਆਹ i10, ਇਹ ਮਾਡਲ ਵੀਰੇ?
i10 ਜੀ। 2014 ਮਾਡਲ ਹੈ, ਇੱਕੋ ਰੇਟ ਕਰ ਦਾਂਗੇ 2,65,000 ਦੀ। PB 65 number ਹੈ, ਪੇਡ ਨੰਬਰ ਹੈ ਕਾਰ ਦਾ।
ਠੀਕ ਹੈ ਜੀ ਬਾਈ।
ਕਾਰ ਦੇ ਉੱਪਰ 2 2.25 ਦਾ ਲੋਨ ਵੀ ਕਰਾਂਗੇ, ਡੀਜ਼ਲ ਦੇ ਵਿੱਚ 26 27 ਦੀ ਐਵਰੇਜ।
ਲਓ ਬਈ, ਡੀਜ਼ਲ ਦੇ ਵਿੱਚ। ਤੇ ਅਗਲੀ ਆ ਗਈ i10 ਆਹ।
ਅਗਲੀ ਆ ਗਈ i10, ਹਾਂਜੀ ਹਾਂ। ਬਹੁਤ ਸੋਹਣੀ ਕਾਰ ਹੈ, 2009 ਮਾਡਲ ਹੈ, 29 ਤੱਕ ਪਾਸ ਹੈ। ਵਧੀਆ ਸੀਟ ਕਵਰ, ਟੱਚ ਸਕਰੀਨ ਵਗੈਰਾ ਕਾਰ ਦੇ ਵਿੱਚ ਲੱਗਿਆ ਹੋਇਆ ਹੈ। ਕਾਰ ਦੇ ਦਾਂਗੇ ਜੀ 1,40,000 ਰੁਪਏ ਦੀ।
1.40 ਦੇ ਵਿੱਚ।
1,40,000 ਦੇ ਵਿੱਚ, 2 9 ਮਾਡਲ, 29 ਤੱਕ ਪਾਸ, ਇੰਸ਼ੋਰੈਂਸ ਕਾਰ ਦੀ ਹੈਗੀ ਹੈ ਜੀ, ਟੱਚ ਵਾਲਾ ਸਿਸਟਮ, ਸਾਰੀ ਆਪਣੀ ਕਾਰ ਦੀ ਫੁੱਲ ਗਾਰੰਟੀ ਹੈ ਜੀ।
ਲਓ ਜੀ ਬਈ, ਹੈ ਨਾ ਬਈ ਬਹੁਤ ਘੈਂਟ ਕੰਡੀਸ਼ਨ ਦੀ ਕਾਰ ਪਈ ਆ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਹਾਂਜੀ ਹਾਂ, ਲੋਕਲ ਚੱਲੀ ਹੋਈ ਕਾਰ ਹੈ ਸਾਰੀ।
ਖਰਚਾ ਪੱਠਾ ਕੋਈ ਨਹੀਂ।
ਖਰਚਾ ਪੱਠਾ ਕਾਰ ਦੇ ਵਿੱਚ। ਪੈਟਰੋਲ ਪਾਓ ਤੇ ਚਲਾਓ।
ਆ ਲਾਲ ਪਰੀ।
ਲਾਲ ਪਰੀ ਆ ਗਈ ਜੀ, 2012 model, Eon Magna variant, company fitted music system ਲੱਗਿਆ ਹੈ, ਪਾਵਰ ਵਿੰਡੋ। ਐਸੇ ਪ੍ਰਾਈਸ ਦਾਂਗੇ ਮਾਰਕੀਟ ਕਿਤੇ ਵੀ ਨਹੀਂ ਮਿਲਣੀ ਬਈ, 1,45,000 ਦੀ 2012 ਮਾਡਲ ਕਾਰ।
ਮੈਨੂੰ ਐਦਾਂ ਸੀ 1,70,000 ਮੰਗੋਗੇ।
ਨਹੀਂ, 2 ਲੱਖ 1,45,000 ਰੁਪਏ।
1,45,000 ਤੁਸੀਂ ਠੀਕ ਹੈ ਜੀ ਬਾਈ।
ਔਰ ਨੰਬਰ ਵੀ PB 65। ਹਾਂਜੀ ਹਾਂ।
ਤੇ ਰੇਟ ਬਹੁਤ ਜਾਇਜ਼ ਆ, ਅਲਟੋ ਦੇ ਰੇਟ ਦੇ ਵਿੱਚ ਨਾਲੇ ਪਾਵਰ ਵਿੰਡੋ ਮਿਲ ਜਾਂਦੀ ਹੈ।
ਹਾਂਜੀ ਹਾਂ।
ਤੇ ਆਹ ਆਪਣੀ ਸਵਿਫਟ ਲਾਸਟ, ਹੋਰ ਵੀ ਦਿਖਾਉਂਗਾ।
ਚਾਰ ਪੰਜ ਕਰ। ਸਵਿਫਟ ਹੈ ਜੀ, 2008 ਮਾਡਲ ਹੈ, 29 ਤੱਕ ਪਾਸ ਹੈ, ਇਹ ਵੀ ਪੈਟਰੋਲ ਦੇ ਵਿੱਚ।
ਪੈਟਰੋਲ
PB number ਹੈ ਕਾਰ ਦਾ, 1 ਲੱਖ ਮਾਤਰ 1,65,000 ਦੀ ਕਾਰ ਇਹ ਦੇ ਦਾਂਗੇ, 8 ਮਾਡਲ, 29 ਤੱਕ ਪਾਸ।
8 ਮਾਡਲ, 1,65,000 ਰੁਪਿਆ।
ਹਾਂਜੀ ਹਾਂ।
ਲੈ ਜੀ, ਤੇ ਅਗਲੀ ਆ ਗਈ ਹੋਂਡਾ ਦੀ ਅਮੇਜ਼। ਇਹ ਆ ਗਈ ਕਾਰ, ਇਹ ਡੀਜ਼ਲ ਪੈਟਰੋਲ ਵੀਰੇ?
ਡੀਜ਼ਲ ਵੀਰੇ, ਡੀਜ਼ਲ ਜੀ।
ਡੀਜ਼ਲ ਦੀ।
ਹਾਂਜੀ।
ਐਵਰੇਜ ਦੀ ਰਾਣੀ।
ਹਾਂਜੀ ਹਾਂ, 26 27 ਦੀ ਐਵਰੇਜ ਹੈ ਕਾਰ ਦੀ, ਇੰਟੀਰੀਅਰ ਦੀ ਸੋਹਣੀ ਹੈ ਕਾਰ। 2015 ਮਾਡਲ ਹੈ, 2,95,000 ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 2.5 ਲੱਖ ਦਾ ਲੋਨ ਵੀ ਕਰਾ
ਦਾਂਗੇ। ਲਓ ਜੀ ਬਾਈ, ਤੇ ਅਗਲੀ ਆ ਗਈ ਆਪਣੇ ਲਵੇ ਬਲੀਨੋ, ਇਹ ਕਿਹੜਾ ਮਾਡਲ ਹੈ ਜੀ?
2018 ਮਾਡਲ। ਡੈਲਟਾ ਵੇਰੀਐਂਟ ਹੈ, ਪੈਟਰੋਲ ਦੇ ਵਿੱਚ, ਪੈਟਰੋਲ ਦੇ ਵਿੱਚ ਬਾਈ, ਪੈਟਰੋਲ ਦੇ ਵਿੱਚ।
ਕਾਰ ਦੀ ਆਪਣੀ ਫੁੱਲ ਗਾਰੰਟੀ ਹੈ, ਇੰਜਨ ਗੇਅਰ, ਮੈਜਿਕ ਸੈਂਡ ਦੀ, ਟੱਚ ਵਾਲਾ ਸਿਸਟਮ, ਸਟੀਅਰਿੰਗ ਕਵਰ ਵਾਲਾ ਬਹੁਤ ਸੋਹਣਾ ਲੱਗਿਆ ਹੋਇਆ ਕਾਰ ਨੂੰ। ਕਾਰ ਦਾਂਗੇ ਮਾਤਰ 4,65,000 ਦੀ। ਕਾਰ ਦੇ ਉੱਪਰ 4 4.25 ਲੱਖ ਰੁਪਏ ਦਾ ਲੋਨ ਵੀ ਕਰਾਇਆ।
ਲਓ ਜੀ, 4,65,000 ਤੇ ਕਾਰ ਤੇ ਫਾਈਨਾਂਸ ਵੀ ਹੋ ਜੂ ਤੁਹਾਡਾ ਤੇ 60-65,000 ਦੇ ਕੇ।
60-65,000 ਦੇ ਕੇ ਬੰਦਾ ਇਹ ਕਾਰ ਲਿਆ।
ਅਗਲੀ ਆ ਗਈ।
ਅੱਗੇ ਆ ਗਈ ਜੀ Honda Elite i20, 2016 model ਹੈ, ਪੈਟਰੋਲ ਦੇ ਵਿੱਚ ਹੈ, ਲੋਕਲ ਨੰਬਰ ਹੈ ਪੰਚਕੂਲਾ। 4,35,000 ਦੀ ਕਾਰ ਦੇ ਦਾਂਗੇ। ਕਾਰ ਦੇ ਉੱਪਰ 4 ਲੱਖ ਦੇ ਆਸ-ਪਾਸ ਲੋਨ ਵੀ ਕਰਾ ਦਾਂਗੇ। 35, 40, 50 ਹਜ਼ਾਰ ਦੇ ਕੇ ਬੰਦਾ ਇਹ ਕਾਰ ਲਿਆ ਸਕਦਾ।
ਠੀਕ ਹੈ ਜੀ, ਕਾਰ ਵੀ ਸੋਹਣੀ ਪਈ ਆ ਬਾਈ।
ਹਾਂਜੀ ਹਾਂ।
ਤੇ ਲਾਸਟ ਕਾਰ ਵੀਰੇ?
ਲਾਸਟ ਕਾਰ।
ਲਓ ਜੀ, ਜਿਹੜਾ ਬਈ ਕੋਈ ਹੈਗਾ ਇੱਕ ਆਪਾਂ ਕਹਦੀਏ ਬਿਜ਼ਨਸਮੈਨ ਹੈ ਕੋਈ, ਜਿਹੜਾ ਕਹਿੰਦਾ ਵੀ ਅਸੀਂ ਵੱਡੀ ਕਾਰ ਲੈਣੀ ਆ ਤੇ ਪੈਸੇ ਲਾਉਣਾ ਥੋੜੇ।
ਹਾਂਜੀ ਹਾਂ।
ਇੱਕ ਹੈ ML।
ML ਜੀ, ML।
ਹਾਂਜੀ, ਮਾਡਲ 2000
2014, ਰਜਿਸਟਰਡ 15, ਪੇਡ ਨੰਬਰ ਲੱਗਿਆ ਹੋਇਆ ਕਾਰ ਦੇ ਉੱਪਰ। ਹਾਂਜੀ ਹਾਂ।
ਹਾਂਜੀ ਹਾਂ।
ਸਨਰੂਫ ਵਾਲੀ ਕਾਰ ਹੈ, ਬਹੁਤ ਸੋਹਣੀ ਕਾਰ ਹੈ। ਇੰਜਨ ਗੇਅਰ ਦੀ ਕਾਰ ਦੀ ਫੁੱਲ ਗਾਰੰਟੀ ਹੈ, ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ। ਤੁਹਾਡੇ ਸਾਹਮਣੇ ਇੰਟੀਰੀਅਰ ਦੀ ਬਹੁਤ ਸੋਹਣੀ ਕਾਰ ਪਈ ਹੈ।
ਫੀਚਰ ਸਾਰੇ ਵਰਕਿੰਗ ਵੀਰੇ?
ਸਾਰਾ ਸਭ ਕੁਝ ਵਰਕਿੰਗ ਹੈ, ਸਾਰਾ ਕੁਝ
ਠੀਕ ਹੈ ਜੀ ਬਾਈ। ਕਾਰ ਦੀ ਸੇਫਟੀ ਦੀ ਆਪਾਂ ਕਹਦੀਏ ਵੀ ਰਾਣੀ ਹੈ।
ਹਾਂਜੀ ਹਾਂ, 16 ਕੁ ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਿਤੇ ਵੀ ਬਹਿ ਕੇ ਸੌਦਾ ਹੋ।
ਵਾਹ ਜੀ ਵਾਹ, 16 ਲੱਖ ਰੁਪਏ ਇਹ ਹੋਊਗੀ ਉਸ ਟਾਈਮ 50 60 ਲੱਖ ਰੁਪਏ ਦੇ ਉੱਤੇ ਦੀ ਬਾਈ।
60, ਹਾਂਜੀ, 65 70 ਲੱਖ ਦੇ ਆਸ-ਪਾਸ ਦਾ।
70 ਲੱਖ ਰੁਪਏ ਦੀ ਕਾਰ ਸੀ ਤੇ ਹੁਣ ਦੇ ਦਾਂਗੇ 16 ਲੱਖ।
16 ਲੱਖ ਰੁਪਏ ਆਪਣੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਕਿਤੇ ਵੀ ਸੌਦਾ।
ਮਾਡਲ 2000
14, ਰਜਿਸਟਰਡ 15।
14 ਵੱਟੇ 15।
14 ਬਟੇ 15।
ਤੇ ਬਾਈ ਇਹ ਸੀਗੀ ਅੱਜ ਦੀਆਂ ਕਾਰਾਂ। ਤੁਹਾਨੂੰ ਨੈਕਸਟ ਪਾਰਟ ਦੇ ਵਿੱਚ i20 ਦਊਂਗਾ, ਲਗਭਗ ਜਿਹਦੇ ਹੋਣਗੀਆਂ 7-8 ਕਾਰਾਂ ਬਈ i20 ਹੋਣਗੀਆਂ ਤੇ ਹੋਰ ਵੀ ਕਰੇਟਾ, XUV, Bolero, ਇਹ ਸਾਰੀਆਂ ਕਾਰਾਂ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਦਊਂਗਾ।
ਹਾਂਜੀ ਹਾਂ,
ਆਜੋ ਆਪਾਂ ਤੁਹਾਨੂੰ ਦਿਖਾਉਣੇ ਬਾਈ। ਸਤਿ ਸ਼੍ਰੀ ਅਕਾਲ ਜੀ।